ਅੱਜ ਦਾ ਵਿਸ਼ਾ ਹੈ, ਅਸੀਂ ਗੁਰੂ ਦੀ ਇੱਕ ਗੱਲ ਵੀ ਨਹੀਂ ਮੰਨਦੇ। ਸਤਿਕਾਰਯੋਗ ਵੀਰੋ, ਕਹਿਣ ਨੂੰ ਅਸੀਂ ਗੁਰੂ ਦੇ ਸਿੱਖ ਹਾਂ, ਪਰ ਅਸੀਂ ਗੁਰੂ ਦੀ ਇੱਕ ਗੱਲ ਵੀ ਨਹੀਂ ਮੰਨਦੇ। ਅਸੀਂ ਆਪਣੇ ਆਪ ਨੂੰ ਇੱਕ ਵੱਖਰੀ ਕੌਮ ਹੋਣ ਦਾ ਫਖਰ ਮਹਿਸੂਸ ਕਰਦੇ ਹਾਂ, ਪਰ ਬਾਕੀ ਧਰਮਾਂ ਨਾਲੋਂ ਵੱਖਰੇ ਹੋਣ ਵਾਲੀ ਸਾਡੇ ਵਿੱਚ ਇੱਕ ਵੀ ਗੱਲ ਨਹੀਂ ਹੈ। ਆਓ ਆਪਾਂ ਇਹਨਾਂ ਗੱਲਾਂ ਬਾਰੇ ਕੁਝ ਚਰਚਾ ਕਰੀਏ। ਪਹਿਲਾ, ਗੁਰਬਾਣੀ ਵਿੱਚ ਤੀਰਥਾਂ ਉੱਪਰ ਇਸ਼ਨਾਨ ਕਰਨ ਦਾ ਜ਼ੋਰਦਾਰ ਖੰਡਨ ਕੀਤਾ ਗਿਆ ਹੈ। ਜਪਜੀ ਸਾਹਿਬ ਵਿੱਚ ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਸੋਚਾਂ ਸੋਚ ਨਾ ਹੋਵਈ ਜੇ ਸੋਚੇ ਲੱਖ ਵਾਰ। ਭਾਵ ਤੀਰਥਾਂ ਤੇ ਇਸ਼ਨਾਨ ਕਰਨ ਨਾਲ ਅਸੀਂ ਸੁੱਚੇ ਨਹੀਂ ਹੋ ਸਕਦੇ। ਬੇਸ਼ੱਕ ਅਸੀਂ ਲੱਖਾਂ ਵਾਰ ਇਸ਼ਨਾਨ ਕਰ ਲਈਏ, ਪਰ ਫਿਰ ਵੀ ਸਾਡੇ ਮਨ ਦੇ ਮਾੜੇ ਵਿਚਾਰ ਦੂਰ ਨਹੀਂ ਹੋ ਸਕਦੇ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਵੀ ਆਪਣੀ ਬਾਣੀ ਸੁਖਮਨੀ ਸਾਹਿਬ ਵਿੱਚ ਫਰਮਾਉਂਦੇ ਹਨ ਕਿ ਸੋਚ ਕਰੇ ਦਿਨਸ ਔਰ ਰਾਤ, ਮਨ ਕੀ ਮੈਲ ਨਾ ਤਨ ਕੇ ਜਾਤ। ਭਾਵ ਮਨੁੱਖ ਤੀਰਥਾਂ ਉੱਪਰ ਦਿਨ ਰਾਤ ਇਸ਼ਨਾਨ ਕਰਨ ਵਾਸਤੇ ਭੱਜਿਆ ਫਿਰਦਾ ਹੈ, ਪਰ ਫਿਰ ਵੀ ਉਹਦੇ ਮਨ ਦੀ ਮੈਲ, ਭਾਵ ਉਸਦੇ ਮਨ ਵਿੱਚੋਂ ਖੋਟੇ ਵਿਚਾਰ ਨਹੀਂ ਜਾਂਦੇ। ਫਿਰ ਵੀ ਉਹ ਲੋਕਾਂ ਨਾਲ ਠੱਗੀਆਂ ਮਾਰਦਾ ਫਿਰਦਾ ਹੈ। ਭਗਤ ਕਬੀਰ ਜੀ ਵੀ ਆਪਣੀ ਬਾਣੀ ਵਿੱਚ ਫਰਮਾਉਂਦੇ ਹਨ ਕਿ ਜਲ ਕੇ ਮੱਜਕ ਜੇ ਕਤ ਹੋਵੇ, ਨਿਤ ਨਿਤ ਮੈਂਡਕ ਨਹਾਵੈ। ਜੈਸੇ ਮੈਂਡਕ ਤੈਸੇ ਉਹ ਨਰ, ਮੁੜ ਮੁੜ ਜੂਨੀ ਆਵੈ। ਮਤਲਬ, ਜੇਕਰ ਪਾਣੀ ਵਿੱਚ ਨਹਾਉਣ ਨਾਲ ਮੁਕਤੀ ਮਿਲਦੀ ਹੋਵੇ ਤਾਂ ਡੱਡੂ ਤਾਂ ਸਦਾ ਹੀ ਪਾਣੀ ਵਿੱਚ ਰਹਿੰਦਾ ਹੈ। ਉਸੇ ਤਰ੍ਹਾਂ ਮਨੁੱਖ ਨੂੰ ਵੀ ਪਾਣੀ ਵਿੱਚ ਨਹਾਉਣ ਨਾਲ ਕੋਈ ਲਾਭ ਨਹੀਂ ਹੁੰਦਾ। ਭਾਵ ਤੀਰਥਾਂ ਉੱਪਰ ਨਹਾਉਣ ਨਾਲ ਕੋਈ ਵੀ ਲਾਭ ਨਹੀਂ ਮਿਲਦਾ। ਸਾਡੇ ਗੁਰੂਆਂ ਵੱਲੋਂ ਇੰਨੀਆਂ ਮਹਾਨ ਗੱਲਾਂ ਦੱਸਣ ਦੇ ਬਾਵਜੂਦ ਵੀ ਮਨੁੱਖ ਦਿਨ ਰਾਤ ਤੀਰਥਾਂ ਉੱਪਰ ਇਸ਼ਨਾਨ ਕਰਨ ਵਾਸਤੇ ਭੱਜਿਆ ਫਿਰਦਾ ਹੈ, ਜਿਸ ਦਾ ਕਿ ਉਸ ਨੂੰ ਰੱਤੀ ਭਰ ਵੀ ਲਾਭ ਨਹੀਂ ਮਿਲਦਾ। ਨੰਬਰ 2, ਸਾਡੀ ਗੁਰਬਾਣੀ ਕਿਸੇ ਵੀ ਕਰਮ ਕਾਂਡ ਨੂੰ ਨਹੀਂ ਮੰਨਦੀ। ਜਿਸ ਤਰ੍ਹਾਂ ਪਿੱਤਰਾਂ ਦੇ ਸਰਾਧ ਪਾਉਣਾ, ਕੋਈ ਨਵਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਸ਼ੁਭ ਮਹੂਰਤ ਕਢਵਾਉਣਾ ਆਦਿ। ਪਰ ਅਸੀਂ ਬਹੁਤ ਸਾਰੇ ਸਿੱਖ ਭਰਾ ਇਹਨਾਂ ਕਰਮ ਕਾਂਡਾਂ ਵਿੱਚ ਫਸੇ ਹੋਏ ਹਾਂ ਅਤੇ ਆਪਣੇ ਪਿੱਤਰਾਂ ਨੂੰ ਸਵਰਗ ਵਿੱਚ ਸਮਾਨ ਪਹੁੰਚਾਉਣ ਵਾਸਤੇ ਪੁਜਾਰੀਆਂ ਨੂੰ ਲੀੜਾ ਕੱਪੜਾ, ਭਾਂਡੇ ਅਤੇ ਮਾਇਆ ਦਾਨ ਕਰਦੇ ਹਾਂ। ਸਾਡੇ ਵਿੱਚੋਂ ਕਈ ਬੰਦਿਆਂ ਨੂੰ ਚੋਰੀ ਕਰਨ ਦੀ ਆਦਤ ਵੀ ਹੁੰਦੀ ਹੈ। ਉਹ ਚੋਰੀ ਦਾ ਸਮਾਨ ਸਵਰਗ ਵਿੱਚ ਪਹਿਲੀ ਗੱਲ ਤਾਂ ਇਹ ਸੰਭਵ ਹੀ ਨਹੀਂ ਹੈ। ਚਲੋ, ਇੱਕ ਵਾਰੀ ਆਪਾਂ ਇਸ ਗੱਲ ਨੂੰ ਮੰਨ ਲੈਂਦੇ ਹਾਂ ਕਿ ਉਹ ਸਮਾਨ ਸਵਰਗ ਵਿੱਚ ਸਾਡੇ ਪਿੱਤਰਾਂ ਕੋਲ ਪਹੁੰਚ ਜਾਵੇਗਾ, ਤਾਂ ਉਹ ਸਮਾਨ ਜਿਸ ਦੇ ਘਰੋਂ ਚੋਰੀ ਹੋਇਆ ਹੁੰਦਾ ਹੈ, ਉਹ ਉੱਥੇ ਪਛਾਣਿਆ ਜਾਂਦਾ ਹੈ। ਇਸ ਤਰ੍ਹਾਂ ਅਸੀਂ ਆਪਣੇ ਪਿੱਤਰਾਂ ਨੂੰ ਵੀ ਚੋਰ ਬਣਾ ਦਿੰਦੇ ਹਾਂ। ਨੰਬਰ 3, ਅਸੀਂ ਸਾਰੇ ਭਰਾ ਸੁਬਾਹ ਸ਼ਾਮ ਗੁਰਦੁਆਰੇ ਮੱਥਾ ਟੇਕਣ ਜਾਂਦੇ ਹਾਂ। ਗੁਰਬਾਣੀ ਵਿੱਚ ਬਾਬਾ ਫਰੀਦ ਜੀ ਫਰਮਾਉਂਦੇ ਹਨ ਕਿ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾ। ਭਾਵ ਸਾਨੂੰ ਬੁਰੇ ਆਦਮੀ ਦਾ ਵੀ ਭਲਾ ਕਰਨਾ ਚਾਹੀਦਾ ਹੈ ਅਤੇ ਸਾਨੂੰ ਕਦੇ ਵੀ ਗੁੱਸਾ ਨਹੀਂ ਕਰਨਾ ਚਾਹੀਦਾ। ਇਸ ਤਰ੍ਹਾਂ ਗੁੱਸਾ ਕਰਨ ਨਾਲ ਸਰੀਰ ਨੂੰ ਬਿਮਾਰੀਆਂ ਲੱਗ ਜਾਂਦੀਆਂ ਹਨ। ਪਰ ਅਸੀਂ ਇਸ ਸ਼ਬਦ ਦੀ ਪਰਵਾਹ ਨਾ ਕਰਦੇ ਹੋਏ ਹਰ ਵਕਤ ਗੁੱਸੇ ਨਾਲ ਭਰੇ ਪੀਤੇ ਰਹਿੰਦੇ ਹਾਂ। ਵੱਧ ਗੁੱਸਾ ਕਰਨ ਨਾਲ ਕਈਆਂ ਦਾ BP high ਹੋ ਜਾਂਦਾ ਹੈ, BP ਵੱਧ ਜਾਂਦਾ ਹੈ ਅਤੇ ਉਹ ਡਾਕਟਰਾਂ ਕੋਲ ਭੱਜਿਆ ਫਿਰਦਾ ਰਹਿੰਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਆਸਾ ਦੀ ਵਾਰ ਵਿੱਚ ਇੱਕ ਸ਼ਬਦ ਉਚਾਰਨ ਕਰਦੇ ਹਨ ਕਿ ਨਾਨਕ ਫਿੱਕਾ ਬੋਲੀਐ, ਤਨ ਮਨ ਫਿੱਕਾ ਹੋਏ, ਫਿੱਕੋ ਫਿੱਕੀ ਸੱਦੀਐ, ਫਿੱਕੋ ਫਿੱਕੀ ਸੋਏ। ਭਾਵ ਰੁੱਖਾ ਬੋਲਣ ਨਾਲ ਸਾਡਾ ਤਨ ਅਤੇ ਮਨ ਵੀ ਫਿੱਕੇ ਹੋ ਜਾਂਦੇ ਹਨ। ਰੁੱਖੇ ਮਨੁੱਖ ਨੂੰ ਲੋਕ ਵੀ ਰੁੱਖਾ ਹੀ ਕਹਿਣ ਲੱਗ ਜਾਂਦੇ ਹਨ। ਰੁੱਖਾ ਬੋਲਣ ਵਾਲੇ ਆਦਮੀ ਦੀ ਸਮਾਜ ਵਿੱਚ ਬੇਇੱਜ਼ਤੀ ਹੁੰਦੀ ਹੈ ਅਤੇ ਉਸ ਨੂੰ ਮੂਰਖ ਆਖਿਆ ਜਾਂਦਾ ਹੈ। ਸਾਡੇ ਗੁਰੂਆਂ ਦੀਆਂ ਇੰਨੀਆਂ ਮਹਾਨ ਗੱਲਾਂ ਗੁਰਬਾਣੀ ਵਿੱਚ ਲਿਖੀਆਂ ਹੋਈਆਂ ਹਨ, ਪਰ ਅਸੀਂ ਤਾਂ ਗੁਰੂ ਦੀ ਗੱਲ ਮੰਨਣੀ ਹੀ ਨਹੀਂ, ਸੁਣਨੀ ਹੀ ਨਹੀਂ। ਬਸ ਮੱਥਾ ਟੇਕਿਆ, ਸੁੱਖਾਂ ਸੁੱਖੀਆਂ, ਦੇਗ ਲਈ, ਜੈਕਾਰੇ ਛੱਡੇ ਅਤੇ ਲੰਗਰ ਛਕ ਕੇ ਘਰ ਆ ਜਾਂਦੇ ਹਾਂ। ਸਾਡੇ ਗੁਰੂ ਜੀ ਸਾਨੂੰ ਜੋ ਸਮਝਾਉਣਾ ਚਾਹੁੰਦੇ ਹਨ, ਉਹ ਗੱਲ ਤਾਂ ਸਾਡੇ ਨੇੜਿਓਂ ਹੀ ਨਹੀਂ ਲੰਘਦੀ। ਬਸ 24 ਘੰਟੇ ਧਰਮ ਦੇ ਪਹਿਰੇਦਾਰ ਬਣੇ ਬੈਠੇ ਹਾਂ। ਜੇਕਰ ਕੋਈ ਆਦਮੀ ਹਿੰਮਤ ਕਰਕੇ ਕੋਈ ਗੱਲ ਸਮਝਾਉਣਾ ਚਾਹੁੰਦਾ ਹੈ, ਤਾਂ ਅਸੀਂ ਉਸ ਦਾ ਸਿਰ ਪਾੜਨ ਨੂੰ ਤਿਆਰ ਹੋ ਜਾਂਦੇ ਹਾਂ। ਸਾਡੇ ਪੱਲੇ ਗੁਰਬਾਣੀ ਦਾ ਇੱਕ ਅੱਖਰ ਵੀ ਨਹੀਂ ਹੈ। ਨਾ ਅਸੀਂ ਗੁਰੂ ਦੀ ਮੰਨਦੇ ਹਾਂ ਅਤੇ ਨਾ ਕਿਸੇ ਆਦਮੀ ਦੀ ਮੰਨਦੇ ਹਾਂ।
24 ਘੰਟੇ ਸਾਡੇ ਸਿਰ ਉੱਪਰ ਸਿੱਖੀ ਦਾ ਭੂਤ ਸਵਾਰ ਹੋਇਆ ਰਹਿੰਦਾ ਹੈ। ਜੇ ਕੋਈ ਪੁੱਛ ਲਵੇ ਕਿ ਏਕ ਓੰਕਾਰ ਦਾ ਕੀ ਮਤਲਬ ਹੈ, ਪੋਲਾ ਜਿਹਾ ਮੂੰਹ ਬਣਾ ਕੇ ਕਹਿ ਦਿੰਦੇ ਹਾਂ, ਪਤਾ ਨਹੀਂ ਯਾਰ। ਜਪਜੀ ਸਾਹਿਬ ਕਿਸ ਗੁਰੂ ਦੀ ਬਾਣੀ ਹੈ, ਪਤਾ ਨਹੀਂ। ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰੂਆਂ ਦੀ ਬਾਣੀ ਦਰਜ ਹੈ, ਪਤਾ ਨਹੀਂ। ਬਸ ਇਕੱਲਾ ਸਿਰ ਪਾੜਨ ਦਾ ਪਤਾ ਹੈ। ਕਿੰਨਾ ਚੰਗਾ ਹੋਵੇ ਕਿ ਅਸੀਂ ਆਪ ਬਾਣੀ ਪੜ੍ਹੀਏ, ਸਮਝੀਏ ਅਤੇ ਉਸ ਗਿਆਨ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰੀਏ। ਨਹੀਂ ਤਾਂ ਜਿਹੋ ਜਿਹੇ ਆਏ ਸੀ, ਪਸ਼ੂਆਂ ਵਾਂਗ ਜ਼ਿੰਦਗੀ ਭੋਗ ਕੇ ਮਰ ਜਾਵਾਂਗੇ ਅਤੇ ਸਾਡਾ ਕੋਈ ਜ਼ਿੰਦਗੀ ਵਿੱਚ ਆਉਣ ਦਾ ਕੋਈ ਮਤਲਬ ਨਹੀਂ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।